ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਲੀਡਰਸ਼ਿਪ ਵਿੱਚ ਮੁੱਖ ਕਦਰਾਂ ਕੀਮਤਾਂ ਦੀ ਮਹੱਤਤਾ ਤੇ ਜ਼ੋਰ ਦਿੱਤਾ ਹੈ। ਉਹਨਾਂ ਨੇ ਨੌਜਵਾਨਾਂ ਨੂੰ ਲਾਲਚਾਂ ਅਤੇ ਅਨੈਤਿਕ ਸ਼ਾਰਟਕੱਟਾਂ ਅੱਗੇ ਝੁਕਣ ਤੋਂ ਸਾਵਧਾਨ ਕੀਤਾ ਹੈ। ਉਪ ਰਾਸ਼ਟਰਪਤੀ Indian Institute of Management Bodh Gaya the convocation ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਨੈਤਿਕ ਲੀਡਰਸ਼ਿਪ ਉੱਪਰ ਕਿਸੇ ਤਰ੍ਹਾਂ ਦਾ ਵਿਵਾਦ ਨਹੀਂ ਹੈ। ਉਹਨਾਂ ਕਿਹਾ ਕਿ ਨੈਤਿਕਤਾ ਨਾਲ ਸਮਝੌਤਾ ਕਰਨਾ ਤੁਹਾਨੂੰ ਉਸ ਕਿਸਮ ਦਾ ਜੇਤੂ ਨਹੀਂ ਬਣਾ ਸਕਦਾ ਜਿਸ ਨੂੰ ਦੁਨੀਆ ਸਲਾਮ ਕਰੇਗੀ। ਉਹਨਾਂ ਵਿਦਿਆਰਥੀਆਂ ਨੂੰ ਕਿਹਾ ਕਿ ਤੁਸੀਂ ਅਜਿਹੇ ਸਮਾਜ ਦੇ ਦੂਤ ਅਤੇ ਰਾਜਦੂਤ ਬਣਨ ਦੀ ਕੋਸ਼ਿਸ਼ ਕਰੋ ਜਿੱਥੇ ਕਾਨੂੰਨ ਦੇ ਸ਼ਾਸਨ ਦੀ ਸਖਤ ਅਤੇ ਸਾਵਧਾਨੀ ਨਾਲ ਪਾਲਣਾ ਹੋਵੇ।
As we gather here today, let us draw inspiration from the teachings of Lord Buddha and strive to emulate his message of love and compassion in our lives. The message is more relevant now than ever before. All of you, my young friends, are very lucky to be part of the marathon march for Viksit Bharat 2047. Each of you present here today is a torchbearer of India's future. I encourage you to harness your talents and skills.